ਐਂਟੀ gangster ਟਾਸਕ ਫੋਰਸ ਅਤੇ ਹੁਸ਼ਿਆਰਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਜੱਗੂ ਭਗਵਾਨਪੁਰੀਆ ਗੈਂਗ ਦੇ ਦੋ ਸ਼ੂਟਰਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਪਾਸੋਂ ਚਾਰ ਪਿਸਤੌਲ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਨੌਂ ਐਮਐਮ ਦੇ, ਇੱਕ ਤੀਹ ਦਾ ਅਤੇ ਇੱਕ ਟਰਕਿਸ਼ ਮੇਡ ਜਗਾਨਾ pistol ਬਰਾਮਦ ਹੋਇਆ ਹੈ। ਦੋਸ਼ੀਆਂ ਦੀ ਪਹਿਚਾਣ ਸਵਿੰਦਰ ਸਿੰਘ ਉਰਫ ਬੋਦੀ ਅਤੇ ਸੁਖਮਨ ਜਸ਼ਨ ਦੇ ਰੂਪ ਦੇ ਵਿੱਚ ਹੋਈ ਹੈ, ਜੋ ਕਿ gurdaspur ਦੇ ਪਿੰਡ ਕਲਾਨੌਰ ਦੇ ਹੀ ਰਹਿਣ ਵਾਲੇ ਨੇ। ਇਸ ਸਭ ਦੀ ਜਾਣਕਾਰੀ ssp hoshiarpur ਵੱਲੋਂ ਪ੍ਰੈਸ ਵਾਰਤਾ ਦੇ ਵਿੱਚ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਪੁਲਿਸ ਦੇ ਵੱਲੋਂ ਗੈਂਗਸਟਰਵਾਦ ਨੂੰ ਖਤਮ ਕਰਨ ਦੇ ਲਈ ਵੱਖ-ਵੱਖ ਅਨੇਕਾਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿਸ ਦੇ ਤਹਿਤ ਹੀ ਇਹਨਾਂ ਦੋ ਦੋਸ਼ੀਆਂ ਨੂੰ, ਜੋ ਕਿ ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਲਿੰਕ ਰੱਖਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਦੱਸਿਆ ਕਿ ਇਹਨਾਂ ਦੋਸ਼ੀਆਂ ਦੇ ਉੱਤੇ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਨੇ ਅਤੇ gurdaspur ਦੇ ਪਿੰਡ ਕਲਾਨੌਰ ਵਿਖੇ ਇੱਕ ਮੈਡੀਕਲ ਸਟੋਰ ਦੇ ਉੱਤੇ ਫਾਇਰਿੰਗ ਹੋਈ ਸੀ, ਜਿਸ ਦੇ ਵਿੱਚ ਇਹਨਾਂ ਦੋਸ਼ੀਆਂ ਦੀ ਇਨਵੋਲਵਮੈਂਟ ਹੈ। ਬਾਕੀ ਜਾਂਚ ਦੇ ਵਿੱਚ ਅਗਲੇ ਖੁਲਾਸੇ ਵੀ ਪੁਲਿਸ ਦੇ ਵੱਲੋਂ ਕੀਤੇ ਜਾਣਗੇ। ਬਾਕੀ ਕੀ ਕੁਝ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਜੀ, as per the directions of Honorable C M Punjab and D G P Punjab, organized crime ਨੂੰ ਨਜਿੱਠਣ ਵਾਸਤੇ, ਉਹਦੇ ਅਗੇਂਸਟ ਐਕਟ ਕਰਨ ਵਾਸਤੇ ਸਾਨੂੰ ਸਖਤ ਤੋਂ ਸਖਤ ਡਾਇਰੈਕਸ਼ਨਸ ਮਿਲੀ ਹੋਈ ਹੈ to keep safe and secure Punjab. ਉਸ ਲੜੀ ਦੇ ਤਹਿਤ, in a joint operation with A G T F Punjab and Hoshiarpur Police, ਜਿਹੜੇ ਕਿ ਹੁਸ਼ਿਆਰਪੁਰ ਪੁਲਿਸ ਦੇ ਵਿੱਚ ਸਾਡੇ ਐਸਪੀਡੀ ਸਾਹਿਬ ਪਰਮਿੰਦਰ ਹੀਰ ਜੀ, ਡੀਐਸਪੀਡੀ ਪ੍ਰਨੀਤ ਸਿੰਘ ਜੀ ਐਂਡ ਇੰਚਾਰਜ ਸੀਆਈਏ, ਉਹਨਾਂ ਦੀ ਟੀਮਸ ਨੇ ਬਹੁਤ ਵਧੀਆ ਇੱਕ ਕਾਮਯਾਬੀ ਅ, ਉਪਲਬਧ ਕੀਤੀ ਹੈਗੀ, ਜਿਹਦੇ ਵਿੱਚ ਕਿ ਤੁਹਾਡੇ ਸਾਹਮਣੇ ਹੈਗੇ ਚਾਰ ਵੈਪਨਸ ਸਾਨੂੰ ਰਿਕਵਰ ਹੋਏ ਆ। ਦੋ ਐਕਿਊਜ਼ਡ ਅਸੀਂ arrest ਕੀਤੇ ਆ, ਜਿਹਦਾ ਨਾਂ ਹੈਗਾ ਸਵਿੰਦਰ ਸਿੰਘ ਉਰਫ ਬੋਦੀ ਤੇ ਸੁਖਮਨ ਸਿੰਘ ਉਰਫ ਜਸ਼ਨ। ਇਹ ਦੋਨੋਂ ਬੰਦੇ ਜਿਹੜੇ ਹੈਗੇ ਕਲਾਨੌਰ gurdaspur ਜ਼ਿਲ੍ਹੇ ਦੇ ਰਹਿਣ ਵਾਲੇ ਹੈ ਐਂਡ ਇਹਨਾਂ ਤੋਂ ਸਾਨੂੰ ਚਾਰ sophisticated foreign made weapons recover ਹੋਏ ਹੈ ਕੁਝ ਲਾਈਵ ਕਾਰਟ੍ਰਿਜਸ ਦੇ ਨਾਲ। ਇਹ ਦੋ ਗਲੌਕ pistol ਹੈਗੇ nine mm and one pistol thirty bore P X three and ਇੱਕ ਵਨ pistol ਜਿਗਾਨਾ ਜੋ ਟਰਕੀ ਮੇਡ ਹੈ, along with one motorcycle, K T M motorcycle ਬਰਾਮਦ ਹੋਇਆ ਹੈ। ਇਹਨਾਂ ਤੇ ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਹੈ ਦਸੂਹਾ ਥਾਣੇ and they have been taken into custody and ਹੁਣ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਊਗੀ। ਐਂਡ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਕੋਲ ਸਾਹਮਣੇ ਆਇਆ ਹੈ ਕਿ ਕਲਾਨੌਰ ਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਫਾਇਰਿੰਗ ਹੋਈ ਸੀਗੀ gurdaspur ਦੇ ਵਿੱਚ, ਉਹਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸਾਹਮਣੇ ਆਈ ਹੈ ਐਂਡ we are hopeful ਕਿ ਇਹ ਜੋ ਬੰਦੇ ਅਸੀਂ ਅਕਿਊਜ਼ਡ ਫੜੇ ਹੈਗੇ ਐਂਡ ਜੋ ਕਨਸਾਈਨਮੈਂਟ ਅਸੀਂ ਫੜਿਆ ਹੈਗਾ, ਇਹ ਜੱਗੂ ਭਗਵਾਨਪੁਰੀਆ ਗੈਂਗ ਨਾਲ ਇਹ ਰਿਲੇਟਡ ਹੈਗੇ ਐਂਡ ਅੰਮ੍ਰਿਤ ਦਾਲਮ ਇੱਕ ਫੋਰਨ ਹੈਂਡਲਰ ਹੈ ਜੋ ਇਹਨੂੰ ਹੈਂਡਲ ਕਰ ਰਿਹਾ ਸੀਗਾ ਇਹਨਾਂ ਨੂੰ। ਉਹਨਾਂ ਦੇ ਨੈਟਵਰਕ ਤੇ ਕਾਫੀ ਵੱਡਾ ਇੱਕ ਕਦਮ ਹੈਗਾ ਸਾਡਾ ਐਂਡ ਹੋਰ ਵੀ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਐਸਟੈਬਲਿਸ਼ ਕਰਾਂਗੇ ਐਂਡ ਪੂਰਾ ਦਾ ਪੂਰਾ ਜਿਹੜਾ ਇਹ ਨੈਟਵਰਕ ਹੈ, ਇਹਨੂੰ ਅਨਅਰਥ ਕਰਕੇ ਡਿਸਮੈਂਟਲ ਕੀਤਾ ਜਾਊਗਾ।
ਜਿੱਦਾਂ ਤੁਸੀਂ ਦੱਸਿਆ ਵੀ ਇਹ ਕੰਟਰੀ ਮੇਡ ਨਹੀਂ ਹੈ, ਇੰਪੋਰਟਡ ਹੈ, ਤਾਂ ਸਰ ਇਹ ਤਾਂ ਮਤਲਬ ਇੱਕ ਬਹੁਤ ਵੱਡਾ
ਜੀ ਬਿਲਕੁਲ, ਜਿੱਦਾਂ ਤੁਹਾਨੂੰ ਮੈਂ ਦੱਸਿਆ, ਇਹ ਜੱਗੂ ਭਗਵਾਨਪੁਰੀਆ ਗੈਂਗ ਨਾਲ ਰਿਲੇਟਡ ਹੈ। ਅੰਮ੍ਰਿਤ ਦਾਲਮ ਇੱਕ ਫੋਰਨ ਦੇ ਵਿੱਚ ਬੈਠਾ ਹੈ ਐਂਡ ਸੋਫਿਸਟੀਕੇਟਿਡ ਵੈਪਨਸ ਅਸੀਂ ਰਿਕਵਰ ਕੀਤੇ, ਤਾਂ obviously we also see it in a very serious and sensitive way. ਤੇ ਇਸ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ ਵਿੱਚ ਤਾਂ ਹੀ ਸਾਡੀ ਏਜੀਟੀਐਫ ਦੀ ਟੀਮ we and hoshiarpur police ਇੱਕ ਰਲ ਕੇ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ, ਸੋ that ਪੂਰਾ ਦਾ ਪੂਰਾ ਜਿਹੜਾ ਨੈਟਵਰਕ ਹੈ, ਉਹਨੂੰ ਅਸੀਂ ਅਨਅਰਥ ਕਰਾਂਗੇ।
ਇਹਨਾਂ ਤੋਂ ਪਹਿਲਾਂ ਕਿੰਨੇ ਕਿੰਨੇ ਤੇ ਅਹ, ਪਰਚੇ ਚੱਲ ਰਹੇ ਨੇ ਪਹਿਲਾਂ?
ਸਰ, ਇੱਕ ਮਰਡਰ ਵੀ ਹੋਇਆ ਬਟਾਲੇ 'ਚ।
ਇੱਕ ਜੀ, ਇਹ ਜੋ ਸਾਨੂੰ ਹਾਲੇ ਡੀਟੇਲਸ ਅਸੀਂ ਫਾਈਂਡ ਆਊਟ ਕਰ ਰਹੇ ਹਾਂ, ਰਿਮਾਂਡ ਤੇ ਲੈ ਕੇ ਹੋਰ ਪਤਾ ਕਰਾਂਗੇ, ਬਟ ਮਰਡਰ ਕੇਸ ਦੇ ਵਿੱਚ ਆਰਮਸ ਐਕਟ ਦੇ ਮੁਕੱਦਮੇ ਇਹਨਾਂ ਦੇ ਪਹਿਲਾਂ ਵੀ ਦਰਜ ਨੇ।
ਸਰ ਜਿਵੇਂ ਸਰ
ਸਰ, ਕੀ ਨਵੀਂ ਐਕਟੀਵਿਟੀ ਇਹਨਾਂ ਨੇ ਕੀ ਕਰਨੀ ਸੀਗੀ ਜੀ?
ਜੀ, ਹਾਲ ਕੀ ਘੜੀ ਤੋਂ ਜਸਟ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਹੀ ਇਹਨਾਂ ਦੇ ਸਾਨੂੰ ਪਤਾ ਲੱਗਿਆ ਹੈਗਾ ਕਿ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਉੱਥੇ ਜਿਹੜਾ ਹੋਇਆ, ਉਹਦੇ ਵਿੱਚ ਇਨਵੋਲਵਡ ਹੈ ਔਰ ਜਿਹੜਾ ਇਹ ਇੰਨੇ ਵੈਪਨਸ ਇਹਨਾਂ ਕੋਲੋਂ ਮਿਲੇ, ਤਾਂ ਓਬਵੀਅਸਲੀ ਇਹਨਾਂ ਨੇ ਕੁਛ ਨਾ ਕੁਛ ਨਵੀਂ ਐਕਟੀਵਿਟੀ ਜਾਂ ਕੀ ਟਾਰਗੇਟਸ ਇਹਨਾਂ ਨੂੰ ਕੁਛ ਸੀਗੇ ਜਾਂ ਇਹਨਾਂ ਨੇ ਕੁਛ ਕਰਨਾ ਸੀਗਾ, ਉਹ ਹੁਣ ਰਿਮਾਂਡ ਤੇ ਲੈ ਕੇ ਅਸੀਂ ਡੀਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ।
ਸਰ, ਇਹ ਇੰਪੋਰਟਡ ਵੈਪਨ ਟਰਾਂਸਪੋਰਟ ਕਿੱਦਾਂ ਕਰਦੇ, ਕਿੱਦਾਂ?
ਹਾਂਜੀ।
ਹਾਲੇ ਤੱਕ ਕੁਛ ਇੱਦਾਂ ਸਾਹਮਣੇ ਆਇਆ ਵੀ ਕਿੱਦਾਂ ਇਹਨੂੰ ਇੱਥੇ ਇੰਡੀਆ 'ਚ ਲਿਆਇਆ ਹੈ?
ਇਹ ਜੀ, ਇਹ ਅਸੀਂ ਦੇਖਾਂਗੇ ਜੀ ਅਭੀ ਡਿਊਰਿੰਗ ਇਨਵੈਸਟੀਗੇਸ਼ਨ। ਯਹੀ ਤੋਂ ਪਿੱਛੇ ਜਾਣਾ ਹੈ ਨਾ, ਬੈਕਵਰਡ ਦੇ ਵਿੱਚ ਉਹੀ ਦੇਖਣਾ ਵੀ ਕਿੱਥੋਂ ਇਹਨਾਂ ਨੂੰ ਪ੍ਰੋਵਾਈਡ ਹੋਏ, ਹਾਂ ਇਹਨਾਂ ਦਾ ਕੀ ਰੋਲ ਸੀਗਾ, ਹੋਰ ਕਿਹੜੇ ਕਿਹੜੇ ਬੰਦੇ ਇਨਵੋਲਵਡ ਨੇ। ਹੁਣ ਜਦੋਂ ਅਸੀਂ ਇਹਨਾਂ ਨੂੰ ਫੜਿਆ ਸੀਗਾ, ਮੋਟਰਸਾਈਕਲ ਤੇ ਸੀਗੇ ਸਵਾਰ ਤੇ ਕਿਤੇ ਨਾ ਕਿਤੇ ਲੈ ਕੇ ਹੀ ਜਾ ਰਹੇ ਹੋਣੇ, ਤੇ ਕਿੱਥੋਂ ਲੈ ਕੇ ਆਏ ਉਹ that will be revealed once the investigation goes on.
ਸਾਰੇ ਚਾਰ ਹੀ pistol ਦੋ ਬੰਦਿਆਂ ਕੋਲ ਸੀ ਜਾਂ?
ਹਾਂਜੀ, ਦੋ ਬੰਦਿਆਂ ਦੇ ਚਾਰ pistol ਮਿਲੇ ਹੈਗੇ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.